ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਮਾਨ ਭੱਤਾ ਸੈਂਟਰ ਮੁਲਾਜ਼ਮਾਂ ਦਾ ਸ਼ੋਸ਼ਣ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਮਾਨ ਭੱਤਾ ਸੈਂਟਰ ਮੁਲਾਜ਼ਮਾਂ ਦਾ ਸ਼ੋਸ਼ਣ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੈਨਸ਼ਨ ਸਭ ਨੂੰ ਦਿਓ।
ਸਭ ਨੂੰ ਦਿਓ, ਸਭ ਨੂੰ ਦਿਓ।
ਮੁਰਦਾਬਾਦ, ਭੁੱਖੀ ਨੰਗੀ ਸਰਕਾਰ ਮੁਰਦਾਬਾਦ! ਲਾਰੇ ਲੱਪਿਆਂ ਦੀ ਸਰਕਾਰ ਮੁਰਦਾਬਾਦ! ਚੋਰਾਂ ਦੀ ਸਰਕਾਰ ਮੁਰਦਾਬਾਦ! ਸ਼ਰਾਬੀ ਕਬਾਬੀਆਂ ਦੀ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਭੁੱਖਿਆਂ ਨੰਗਿਆਂ ਦੀ ਸਰਕਾਰ ਮੁਰਦਾਬਾਦ! ਸ਼ਰਾਬੀ ਕਬਾਬੀਆਂ ਦੀ ਸਰਕਾਰ ਮੁਰਦਾਬਾਦ! ਦੂਸਰਾ ਤੀਸਰਾ ਵਿਆਹ ਕਰਾਉਣ ਵਾਲਿਆਂ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੇਰੀਓ ਭੈਣੋ ਤੇ ਵੀਰੋ, ਜਿਹੜੇ ਅਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਆ, ਅਸੀਂ ਇਕੱਠੇ ਹੋਏ ਆ ਤੇ ਇਕੱਠੇ ਹੁੰਦੇ ਰਹਿਣਾ ਆ, ਕਿਉਂਕਿ ਜਦੋਂ ਸਾਡੇ ਦੇਸ਼ ਦਾ ਅੰਨਦਾਤਾ, ਜਿਹੜਾ ਹਰ ਇੱਕ ਘਰ ਘਰ ਭਰਤੀ, ਹਰ ਇੱਕ ਭੁੱਖੇ ਦਾ ਪੇਟ ਭਰ ਰਿਹਾ, ਉਹ ਰੋਲੇ ਰਿਹਾ, ਅਸੀਂ ਕਿਹੜੇ ਬਾਗ ਦੀਆਂ ਮੂਲੀਆਂ ਆ? ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਆ। ਜਦੋਂ ਸਾਡੇ ਕਿਸਾਨ ਭਰਾ ਦਿੱਲੀ ਗਏ ਸੀਗੇ, ਇਹਨਾਂ ਨੇ ਉੱਥੇ ਆਪਣਾ ਬੈਰੀਅਰ ਆਪਣੇ ਤੋੜ ਕੇ ਉੱਥੇ ਰੱਖੇ ਸੀਗੇ ਤੇ ਅਸੀਂ ਬੀਬੀਆਂ ਸੀਗੀਆਂ, ਇਹਨਾਂ ਨੂੰ ਰੋਟੀਆਂ ਦੀਆਂ ਟਰਾਲੀਆਂ, ਸਮਾਨ ਦੀਆਂ ਟਰਾਲੀਆਂ ਭੇਜਦੇ ਸੀਗੇ ਤੇ ਅਸੀਂ ਉਹ ਲੜਾਈ ਲੜ ਕੇ ਰਹਿਣਾ ਆ। ਅਸੀਂ ਆਪਣੇ ਵੀਰਾਂ ਨਾਲ ਖੜੇ ਰਹੇ ਆ ਤੇ ਉਹਨਾਂ ਨਾਲ ਹਮੇਸ਼ਾ ਖੜੇ ਰਹਿਣਾ ਆ। ਮੇਰੀਓ ਭੈਣੋ, ਪੀਆਰਟੀਸੀ ਦੀਆਂ ਬੱਸਾਂ ਬੰਦ ਹੋ ਗਈਆਂ ਤੇ ਅਸੀਂ ਆਧਾਰ ਕਾਰਡ ਵਾਲੀਆਂ ਬੱਸਾਂ ਤੇ ਕਿੱਥੇ ਜਾਣਾ, ਇਹ ਵੀ ਸੋਚ ਲਓ। ਮੰਗ ਇਹਨਾਂ ਦੀ ਨਹੀਂ, ਸਾਡੀ ਸਾਰਿਆਂ ਦੀ ਆ, ਕਿਉਂਕਿ ਸਾਡੇ ਤੋਂ ਟੈਕਸ ਕੱਟ ਕੱਟ ਕੇ ਸਰਕਾਰਾਂ ਸਾਨੂੰ ਕੁਛ ਨਹੀਂ ਪੱਲਿਓਂ ਦੇ ਰਹੀਆਂ। ਸਾਡੀਆਂ ਜੇਬਾਂ ਦੇ ਉੱਤੇ ਕੈਂਚੀਆਂ ਫੇਰ ਕੇ ਉਹੀ ਸਾਨੂੰ ਕੁਛ ਦੇ ਰਹੀਆਂ ਆ। ਜੇ ਕਹੋ ਇਹਨਾਂ ਸਰਕਾਰਾਂ ਕੋਲ ਤਾਂ ਖਜ਼ਾਨੇ 24 ਘੰਟੇ ਖਾਲੀ ਰਹਿੰਦੇ ਆ। ਜੇ ਅਸੀਂ ਲੋਕ ਇੱਕ ਦੂਸਰੇ ਦੀ ਹਿੰਮਤ ਨਾ ਵਧਾਈਏ, ਇੱਕ ਦੂਸਰੇ ਦੇ ਮੋਢੇ ਨਾਲ ਮੋਢਾ ਨਾ ਜੋੜ ਕੇ ਰੱਖੀਏ, ਤਾਂ ਇਹਨੇ ਸਾਨੂੰ ਜ਼ੀਰੋ ਕਰ ਦੇਣਾ, ਜ਼ੀਰੋ। ਅਸੀਂ ਜ਼ੀਰੋ ਨਹੀਂ ਹੋਣਾ। ਅਸੀਂ ਮਾਈ ਭਾਗੋ ਦੀਆਂ ਵਾਰਸਾਂ ਆ। ਬੇਬੇ ਨਾਨਕੀ ਸਕੀਮ ਦੇ ਅੰਦਰ ਤੁਸੀਂ ਸਾਰੀਆਂ ਆਉਂਦੀਆਂ ਆ। ਸਾਡੇ ਕੋਲ ਬਹੁਤ ਸਾਰੇ ਆਗੂ ਆ ਜਿਨ੍ਹਾਂ ਨੇ ਬਹੁਤ ਸਾਰੀਆਂ ਘਾਲਾਂ ਘਾਲੀਆਂ ਆ, ਲੜਾਈਆਂ ਜਿੱਤੀਆਂ ਆ। ਸਾਡੇ ਸਿਰ ਤੇ ਉਹਨਾਂ ਦਾ ਹੱਥ ਆ। ਅਸੀਂ ਪੰਜਾਬ ਸਰਕਾਰ ਤੱਕ ਕੀ, ਕੇਂਦਰ ਸਰਕਾਰ ਤੱਕ ਇੱਟ ਨਾਲ ਇੱਟ ਵਜਾਉਣਾ ਜਾਣਦੇ ਆ। ਸੋ ਇਸ ਕਰਕੇ ਅਸੀਂ ਭੈਣਾਂ ਨਾਲ, ਆਪਣੇ ਵੀਰਾਂ ਨਾਲ ਅਸੀਂ ਹਰ ਵੇਲੇ ਖੜੇ ਆ। ਜਦੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਹਨੇ ਆਸ਼ਾ ਵਰਕਰਾਂ ਨੂੰ ਭਰੋਸਾ ਦਿੱਤਾ ਕਿ ਤੁਹਾਡਾ 2500 ਰੁਪਏ ਤੋਂ 5000 ਰੁਪਇਆ ਕੀਤਾ ਜਾਊਗਾ, ਪਰ 3 ਸਾਲ, 3.5 ਸਾਲ ਬੀਤਣ ਤੇ ਸਾਡਾ 2500 ਰੁਪਏ ਤੋਂ ਨਾ ਤਾਂ 5000 ਹੋਇਆ। ਉੱਪਰੋਂ ਦੀ ਜਿਹੜੇ ਸਾਡੇ 10 10, 20 20, 100 150 ਰੁਪਏ ਸਾਨੂੰ ਦਿੰਦੇ ਸੀ ਮਾਣ ਭੱਤਾ, ਉਹਨਾਂ ਤੇ ਕਟੌਤੀ ਕਰ ਦਿੱਤੀ ਆ। ਤੇ ਸਾਡੀਆਂ ਭੈਣਾਂ, ਇਹ ਵੀ ਗੱਲ ਨੋਟਿਸ ਵਿੱਚ ਆਈ ਆ ਕਿ ਸਾਨੂੰ ਵੀ ਖਜ਼ਾਨੇ ਨਾਲ ਜੋੜਨ ਲੱਗੇ ਆ, ਜਿਹੜਾ 24 ਘੰਟੇ ਖਾਲੀ ਰਹਿੰਦਾ ਆ। ਤਾਂ ਜਿਹੜਾ ਸਾਡਾ ਮਾਣ ਭੱਤਾ ਤਿਲ ਸਾਡਾ ਆਇਆ, ਮੈਨੂੰ ਲੱਗਦਾ ਉੱਤੇ ਵੀ ਇਹਨਾਂ ਨੇ ਕੈਂਚੀ ਫੇਰਨੀ ਆ, ਪਰ ਅਸੀਂ ਇਹਨਾਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦੇਣਾ, ਕਿਉਂਕਿ ਸਾਡੇ ਫਰਜ਼ ਸੀ ਆਪਣੀਆਂ ਲੜਾਈਆਂ ਲੜਨ ਜਾਣਦੇ ਆ। ਇਹ ਪੰਜਾਬੀ ਸੀ ਜਿਨ੍ਹਾਂ ਨੇ ਆਪਣੀ ਜਿੱਤ ਦੀ, ਆਜ਼ਾਦੀ ਦੀ ਲੜਾਈ ਵੀ ਇਹਨਾਂ ਨੇ ਲੜ ਲੜ ਕੇ ਆਪਣੇ ਆਪ ਨੂੰ, ਤਾਂ ਕੀ ਇਹਨਾਂ ਨੂੰ ਦੇਸ਼ ਭਰ ਦੇ ਗੱਦਾਰਾਂ ਨੂੰ ਵੀ ਅੱਜ ਗੱਦੀਆਂ ਸੰਭਾਲੀਆਂ ਆ। ਤੇ ਅਸੀਂ ਆਪਣੀ ਲੜਾਈ ਨਹੀਂ ਲੜ ਸਕਦੇ? ਅਸੀਂ ਇੱਕ ਦੂਸਰੇ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅਸੀਂ ਕੱਟੇ ਹੋਏ ਭੱਤੇ ਬਹਾਲ ਕਰਾਉਣੇ ਆ। ਜਿਹੜੀਆਂ ਸਾਡੀਆਂ ਭੈਣਾਂ ਨੂੰ 62 ਸਾਲ ਦੀਆਂ ਨੂੰ ਇਹਨਾਂ ਨੇ ਬਿਨਾਂ ਗ੍ਰੈਜੂਟੀ ਤੋਂ ਬਹੁਤ ਗਰੀਬ ਬਣ ਬਣ ਕੇ ਇਹਨਾਂ ਨੇ ਘਰਾਂ ਨੂੰ ਭੇਜਿਆ ਆ, ਅਸੀਂ ਉਹਨਾਂ ਨੂੰ ਗ੍ਰੈਜੂਟੀ ਵੀ ਦਵਾਉਣੀ ਆ। ਸਾਡਾ ਸਾਥ ਏਦਾਂ ਹੀ ਇੱਕ ਦੂਜੇ ਨਾਲ ਰਹਿਣਾ ਆ। ਅਸੀਂ ਲੜਨਾ ਜਾਣਦੇ ਆ, ਅਸੀਂ ਜਿੱਤਣਾ ਜਾਣਦੇ ਆ। ਸੰਘਰਸ਼ ਆ ਸਾਡਾ, ਅਸੀਂ ਹਾਰਨਾ ਨਹੀਂ ਜਾਣਦੇ। Bhagwant Mann ਨੇ ਉਹ ਜਿਹੜੀ ਪੁਲਿਸ ਦੀ ਮੁਲਾਜ਼ਮ ਕੋਲ ਚਿੱਟਾ ਫੜਿਆ ਸੀ, ਉਹਦੀ ਤਾਂ ਕੋਠੀ ਢਾਈ ਨਹੀਂ। ਜਿਹੜੇ ਲੋਕਾਂ ਨੇ ਲੋਨ ਲੈ ਲੈ ਕੇ ਕੋਠੀਆਂ ਬਣਾਈਆਂ ਆ, ਉਹਨਾਂ ਦੇ ਘਰ ਜਿਨ੍ਹਾਂ ਨੇ ਸਿਰਫ ਟੀਨਾਂ ਪਾਈਆਂ, ਉਹ ਢਾਹ ਢਾਹ ਕੇ ਆਪਣੀ ਵਾਹ ਵਾਹੀ ਕਰਕੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਮੂਰਖ ਨਹੀਂ ਬਣਨਾ। ਇਹਨਾਂ ਨਸ਼ਾ ਇਹਨਾਂ ਨੇ ਸਰਕਾਰਾਂ ਨੇ ਆਪੇ ਲਿਆ ਕੇ ਸਾਡੇ ਮੁੰਡਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਤੀਆਂ, ਨਾਲ ਸਾਡੀਆਂ ਭੈਣਾਂ ਦੀਆਂ ਜ਼ਿੰਦਗੀਆਂ ਵੀ ਖਰਾਬ ਹੋਈਆਂ, ਕਿਉਂਕਿ ਜਿਨ੍ਹਾਂ ਦੇ ਘਰ ਵਾਲੇ ਨਾ ਚੰਗੇ ਹੋਣਗੇ ਤਾਂ ਉਹਨਾਂ ਦੇ ਭੈਣਾਂ ਦੇ ਤਾਂ ਬੱਚਿਆਂ ਦਾ ਭਵਿੱਖ ਕੀ ਹੋਊਗਾ? ਇਹਨਾਂ ਨੇ ਆਪੇ ਨਸ਼ੇ ਲਿਆਂਦੇ, ਆਪੇ ਨਸ਼ੇ ਫੈਲਾ ਕੇ, ਤਾਂ ਜਿਨ੍ਹਾਂ ਨੇ ਲੋਨ ਚੱਕ ਕੇ ਘਰ ਬਣਾਏ ਆ, ਢਾਹ ਕੇ ਆਪਣੀ ਵਾਹ ਵਾਹੀ ਕਰਾਉਣ ਰਹੇ ਆ। ਲੋਕ ਜਾਗ ਚੁੱਕੇ ਆ। ਹੁਣ ਇਹਨਾਂ ਦੀਆਂ ਗੱਲਾਂ ਦਾ ਇੱਕ ਦਾ ਜਵਾਬ ਪੱਥਰ ਨਾਲ ਦੇਣਗੇ। ਵੋਟਾਂ ਲੈਣ ਆਉਣਗੇ ਤਾਂ ਅਸੀਂ ਇਹਨਾਂ ਨੂੰ ਇਹ ਸਵਾਲ ਕਰਾਂਗੇ ਵੀ ਜਿਹੜਾ 1000 ਰੁਪਈਆ ਲਾਇਆ ਹੈ ਭੈਣਾਂ ਨੂੰ ਪਹਿਲੋਂ ਘਰ ਭਰਤੀ, ਉਹ ਰੱਖੋ, ਤਾਂ ਫਿਰ ਸਾਡੇ ਨਾਲ ਗੱਲ ਕਰਿਓ, ਕਿਉਂਕਿ ਝੂਠੇ ਵਾਅਦੇ ਤੁਸੀਂ ਕਰਨ ਜਾਣਦੇ ਆ, ਉਹਨਾਂ ਨੂੰ ਅਸੀਂ ਮਨਾਉਣਾ ਜਾਣਦੇ ਆ। ਧੰਨਵਾਦ।
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਹਰਨਿੰਦਰ ਕੌਰ ਤੇ ਅੱਜ ਅਸੀਂ ਮਤਲਬ ਜਿਹੜੀਆਂ ਸਾਡੇ ਕੱਟੇ ਹੋਏ ਭੱਤੇ ਆ, ਉਹਨਾਂ ਨੂੰ ਬਹਾਲ ਕਰਾਉਣ ਲਈ ਜਿਹੜੀਆਂ ਸਾਡੀਆਂ ਆਸ਼ਾ ਵਰਕਰ 62 ਸਾਲ ਦੀਆਂ ਬਿਨਾਂ ਗ੍ਰੈਜੂਟੀ ਤੋਂ ਘਰਾਂ ਨੂੰ ਤੋਰ ਦਿੱਤੀਆਂ ਆ। ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆਊਗੀ, ਅਸੀਂ 2500 ਰੁਪਏ ਤੋਂ ਤੁਹਾਡਾ 5000 ਰੁਪਇਆ ਕਰ ਦੇਵਾਂਗੇ ਇਨਸੈਂਟਿਵ।
ਤੇ ਪਰ ਇਹਨਾਂ ਨੇ ਸਾਡਾ ਇਨਸੈਂਟਿਵ ਵਾਧਾ ਕਰਨ ਦੀ ਬਜਾਏ ਜੋ ਸਾਨੂੰ ਤਿਲ ਫੁੱਲ ਮਿਲ ਰਿਹਾ ਸੀਗਾ, ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਕਟੌਤੀ ਕਰਤੀ। ਜਿੱਦਾਂ ਪ੍ਰੈਗਨੈਂਟ ਔਰਤਾਂ ਨੂੰ ਅਸੀਂ ਲੱਭ ਕੇ 3 ਮਹੀਨੇ ਦੇ ਅੰਦਰ ਅੰਦਰ ਰਜਿਸਟ੍ਰੇਸ਼ਨ ਕਰਾਉਂਦੇ ਸੀਗੇ, ਉਹਦੇ ਸਾਨੂੰ ਪਰ ਪ੍ਰੈਗਨੈਂਟ ਦਾ ਪਹਿਲਾਂ 200 ਰੁਪਈਆ ਮਿਲਦਾ ਸੀਗਾ, ਫਿਰ ਇਹਨੇ 100 ਰੁਪਈਆ ਕੀਤਾ। ਹੁਣ ਇਹ ਐਡੀ ਬੇਸ਼ਰਮ ਸਰਕਾਰ ਹੈ, 50 ਰੁਪਏ ਤੋਂ ਵੀ ਗਈ ਗੁਜਰੀ, ਇਹਨੇ ਸਾਡੇ ਉਹ 50 ਰੁਪਏ ਵੀ ਕੱਟ ਦਿੱਤੇ। ਜਦੋਂ ਅਸੀਂ ਕਿਸੇ ਡਿਲੀਵਰੀ ਵਾਲੇ ਨਾਲ ਰਾਤ ਨੂੰ ਜਾਂਦੇ ਸੀਗੇ ਤਾਂ ਉਹਨਾਂ ਦਾ ਸਾਨੂੰ 150 ਰੁਪਈਆ ਦਿੱਤਾ ਜਾਂਦਾ ਸੀਗਾ, ਸਾਡੇ ਉਹ ਵੀ ਇਨਸੈਂਟਿਵ ਕੱਟ ਤੇ। ਬਲੱਡ ਚੜਾਉਣ ਵਾਲਿਆਂ ਦੇ 220 ਰੁਪਏ ਮਿਲਦੇ ਸੀਗੇ, ਉਹ ਵੀ ਇਨਸੈਂਟਿਵ ਸਾਡੇ ਕੱਟ ਦਿੱਤੇ। ਅਸੀਂ ਇਸ ਗੱਲ ਤੋਂ ਇਸ ਸਰਕਾਰ ਨਾਲ ਬਹੁਤ ਨਾਰਾਜ਼ ਹਾਂ, ਕਿਉਂਕਿ ਇਹ ਸਰਕਾਰ ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਵਾਰ-ਵਾਰ ਮੁੱਕਰ ਜਾਂਦੀ ਆ। ਪਤਾ ਨਹੀਂ ਤਾਂ Bhagwant Mann ਨਸ਼ੇ ਦੇ ਲੋਰ ਵਿੱਚ ਸਾਨੂੰ ਮੀਟਿੰਗ ਦਾ ਟਾਈਮ ਦੇ ਦਿੰਦਾ ਆ, ਪਰ ਜਦੋਂ ਕੋਈ ਵੀ ਮੀਟਿੰਗ ਕਰਨ ਜਾਂਦਾ ਆ, ਇਹ ਉੱਥੇ ਅਵੇਲੇਬਲ ਨਹੀਂ ਹੁੰਦਾ। ਅਸੀਂ ਇਹ ਚਾਹੁੰਦੇ ਆ, ਜੇ ਸਰਕਾਰ ਮੀਟਿੰਗ ਦਾ ਟਾਈਮ ਦਿੰਦੇ ਆ, ਸਾਡੇ ਨਾਲ ਰੂਬਰੂ ਹੋ ਕੇ ਸਾਡੀਆਂ ਮੰਗਾਂ ਤੇ ਵਿਚਾਰ ਕਰਕੇ ਜੋ ਸਾਡੇ ਕੱਟੇ ਭੱਤੇ ਆ ਉਹ ਬਹਾਲ ਕਰਨ। 62 ਸਾਲ ਦੀ ਉਮਰ ਦੀਆਂ ਕੁੜੀਆਂ ਜਿਹੜੀਆਂ ਚਲ ਗਈਆਂ ਆ, ਉਹਨਾਂ ਨੂੰ 5 ਸਾਲ ਦੀ ਗ੍ਰੈਜੂਟੀ ਦੇਣ। ਇਹ ਮੰਗ ਅਸੀਂ ਆਪਣੀ ਮਨਵਾ ਕੇ ਛੱਡਣਾ ਆ, ਚਾਹੇ ਇਹਦੇ ਲਈ ਸਾਨੂੰ ਫਿਰ ਲੰਬੇ ਸਮੇਂ ਲਈ ਸਾਨੂੰ ਨਾ ਹੜਤਾਲ ਤੇ ਜਾਣਾ ਪਵੇ। ਅਸੀਂ ਸਰਕਾਰ ਦੀ ਇੱਟ ਨਾਲ ਇੱਟ ਵਜਾ ਕੇ ਸਾਹ ਲੈਣਾ।
ਅੱਜ ਦਾ ਜਿਹੜਾ ਧਰਨਾ ਆ, ਪੰਜਾਬ ਤੇ ਆਪਣੇ ਭਾਰਤ ਕਾਲ ਦੀ ਮਤਲਬ ਕਾਲ ਦਿੱਤੀ ਗਈ ਸੀ CITU Centre of Trade Union ਵੱਲੋਂ, ਜਿਹੜੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਕਾਲ ਦਿੱਤੀ ਗਈ ਸੀ ਕਿ ਜਿਹੜੀ ਸੈਂਟਰ ਗਵਰਨਮੈਂਟ ਦੀਆਂ ਨੀਤੀਆਂ ਤੇ ਪੰਜਾਬ ਗਵਰਨਮੈਂਟ ਦੀਆਂ ਨੀਤੀਆਂ ਮਜ਼ਦੂਰ, ਮੁਲਾਜ਼ਮ ਅਤੇ ਕਿਸਾਨ ਮਜ਼ਦੂਰਾਂ ਦੇ ਖਿਲਾਫ ਇਹ ਸਾਰੇ ਜਿਹੜੇ ਫੈਸਲੇ ਲਏ ਗਏ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਸੀਗੀ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੌਜੂਦਾ ਪੰਜਾਬ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਆ ਪੰਜਾਬ ਦੇ ਵਿੱਚ, ਜਿਹੜੇ ਕੰਸਟਰਕਸ਼ਨ ਵਰਕਰ ਆ, ਇਹਨਾਂ ਦੀਆਂ ਜਿਹੜੀਆਂ ਸਕੀਮਾਂ ਸੀਗੀਆਂ ਵੈਲਫੇਅਰ ਬੋਰਡ ਦੀਆਂ, ਐਕਟ 1996, ਉਹਦੇ ਵਿੱਚ ਜਿਹੜੀਆਂ ਸਕੀਮਾਂ ਮਿਲਦੀਆਂ ਸੀਗੀਆਂ, ਉਹਨਾਂ ਦੇ ਵਿੱਚ ਕਾਫੀ ਕਟੌਤੀ ਕੀਤੀ ਗਈ ਆ ਮੌਜੂਦਾ ਸਰਕਾਰ ਵੱਲੋਂ। ਤੇ ਜਿਹੜੇ ਐਕਸਗ੍ਰੇਸ਼ੀਆ ਕੇਸ ਆ, ਡੈਥ ਕੇਸ ਆ, ਐਕਸੀਡੈਂਟ ਕੇਸ ਆ, ਉਹ ਵੀ ਪੰਜਾਬ ਸਰਕਾਰ ਵੱਲੋਂ ਰੋਕੇ ਜਾ ਰਹੇ ਆ ਤੇ ਮਜ਼ਦੂਰ ਕਾਫੀ ਪਰੇਸ਼ਾਨ ਆ। ਤੇ ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਵਜੂਦ ਤੇ ਇਹ ਸਰਕਾਰ ਬਣੀ ਸੀਗੀ। ਤੇ ਸਰਕਾਰ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਇਹ ਆਪਣੇ ਵੱਲੋਂ ਸਕੀਮਾਂ ਜਿਹੜੀਆਂ ਬੰਦ ਕੀਤੀਆਂ ਗਈਆਂ ਜਾਂ ਲੋਕਾਂ ਦੀਆਂ ਜਿਹੜੀਆਂ ਐਕਸੀਗ੍ਰੇਸ਼ੀਆ ਸਕੀਮ ਆ, ਡੈਥ ਕੇਸ ਆ, ਵਿਧਵਾ ਔਰਤਾਂ ਅਤੇ ਬੇਸਹਾਰਾ ਅਨਾਥ ਬੱਚਿਆਂ ਦੇ ਜਿਹੜੇ ਸਕੀਮਾਂ ਆ, ਉਹਨਾਂ ਨੂੰ ਫੌਰਨ ਲਾਗੂ ਕਰੇ, ਨਹੀਂ ਤਾਂ 2027 ਆਉਣ ਵਾਲਾ ਆ। ਜਿਸ ਤਰ੍ਹਾਂ 2027 ਦੇ ਵਿੱਚ ਪਹਿਲਾਂ ਆਮ ਆਦਮੀ ਪਾਰਟੀ ਆਈ ਆ ਤੇ 2027 ਵਿੱਚ ਇਹਨੂੰ ਵਾਪਸ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਤੇ ਆਪ ਦੇ ਮਾਧਿਅਮ ਦਾ ਧੰਨਵਾਦ ਕਰਦਾ।
ਕਾਰਨ ਮਹਿੰਦਰ ਕੁਮਾਰ ਬੱਡੂਆਣ, ਮੈਂ ਸੀਟੀਯੂ ਦਾ ਜ਼ਿਲ੍ਹੇ ਦਾ ਜਨਰਲ ਸੈਕਟਰੀ, ਪੰਜਾਬ ਦਾ ਵਾਈਸ ਪ੍ਰਧਾਨ।
ਤੇ ਸਰ, ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਦਾ ਧਰਨਾ ਪ੍ਰਦਰਸ਼ਨ ਦੇਸ਼ ਦੀਆਂ 10 ਟ੍ਰੇਡ ਯੂਨੀਅਨਾਂ, ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ, ਉਹਨਾਂ ਨੂੰ ਜਿਹੜੀ ਸਪੋਰਟ ਆ ਐਸਕੇਐਮ ਦੀ ਕਿਸਾਨਾਂ ਵੱਲੋਂ ਸਪੋਰਟ ਸੀ, ਕਿਉਂਕਿ ਮੋਦੀ ਦੀ ਸਰਕਾਰ ਨੇ ਮਜ਼ਦੂਰਾਂ ਦੇ ਖਿਲਾਫ ਕਾਨੂੰਨ ਬਣਾਏ ਆ। ਜਿਹੜੇ ਪਹਿਲੇ ਕਾਨੂੰਨ ਆ 44 ਕਾਨੂੰਨ ਸੇ, ਉਹਦੇ ਵਿੱਚੋਂ 29 ਕਾਨੂੰਨ ਮਜ਼ਦੂਰਾਂ ਦੇ ਉਹਨੂੰ ਖਾਰਜ ਕਰ ਦਿੱਤੇ, ਉਹਨੂੰ ਖਤਮ ਕਰ ਦਿੱਤਾ। ਬਾਕੀ ਕਾਨੂੰਨਾਂ ਦਾ ਚਾਰ ਲੇਬਰ ਕੋਡਾਂ ਦਾ ਇੱਕ ਕੋਡ ਬਣਾ ਦਿੱਤਾ, ਚਾਰ ਲੇਬਰ ਕੋਡ ਬਣਾ ਦਿੱਤੇ। ਉਹਦੇ ਨਾਲ ਜੇ ਉਹ ਪਾਸ ਹੋ ਗਿਆ ਚਾਰ ਲੇਬਰ ਕੋਡ, ਉਹਦੇ ਨਾਲ ਯੂਨੀਅਨ ਬਣਾਉਣ ਦਾ ਅਧਿਕਾਰ ਸਾਡਾ ਜਾਂਦਾ ਲੱਗਣਾ, ਰੈਲੀ ਤੇ ਧਰਨਾ ਲਾਉਣ ਦਾ ਸਾਡਾ ਅਧਿਕਾਰ ਜਾਂਦਾ ਲੱਗਣਾ। ਜੇ ਮੰਨ ਲਓ ਦੇਸ਼ ਦਾ ਪੂੰਜੀਪਤੀ ਜ਼ਗੀਰਦਾਰ ਸਾਨੂੰ ਤਾਂ ਮਜ਼ਦੂਰਾਂ ਨੂੰ ਤੰਗ ਕਰਦਾ, ਪੈਸੇ ਨਹੀਂ ਦਿੰਦਾ, ਤਨਖਾਹ ਨਹੀਂ ਵਧਾਉਂਦਾ, ਉਹ ਸਾਡੇ ਸਾਰੇ ਜਿਹੜੇ ਆ ਬੈਨੀਫਿਟ, ਸਹੂਲਤ ਜਿਹੜੀ ਆ, ਉਹ ਸਾਡੀ ਸਾਰੀ ਜਾਂਦੀ ਲੱਗਣੀ ਆ। ਇਸ ਕਰਕੇ ਅਸੀਂ ਅੱਜ ਬੰਦ ਕੀਤਾ। ਮੋਦੀ ਦੀ ਸਰਕਾਰ ਨੇ ਜਿਹੜੀ ਡਿਊਟੀ ਸੀ 8 ਘੰਟੇ, ਅਸੀਂ 1886 ਦੇ ਵਿੱਚ ਲੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ 8 ਘੰਟੇ ਦੀ ਡਿਊਟੀ ਲਈ ਸੀ। ਅੱਜ ਮੋਦੀ ਦੀ ਸਰਕਾਰ ਨੇ 8 ਤੋਂ 12 ਘੰਟੇ ਡਿਊਟੀ ਕਰ ਦਿੱਤੀ। ਅੱਗੇ ਜਦੋਂ 8 ਤੋਂ 1 ਘੰਟਾ ਵੀ ਉੱਪਰ ਲੱਗਦਾ ਸੀ ਤਾਂ ਉਹਦਾ ਡਬਲ ਓਵਰਟਾਈਮ ਮਿਲਦਾ ਸੀ। ਅੱਜ ਉਹ ਡਬਲ ਓਵਰਟਾਈਮ ਸਾਨੂੰ ਨਹੀਂ ਮਿਲਣਾ। 12 ਘੰਟੇ ਡਿਊਟੀ ਦਿਹਾੜੀ ਹੋਈ। ਇਸ ਕਰਕੇ ਮੋਦੀ ਦੀ ਸਰਕਾਰ ਨੇ ਦੇਸ਼ ਦੇ ਜਿੰਨੇ ਸਰਕਾਰੀ ਮਹਿਕਮੇ ਆ, ਦੇਸ਼ ਦੇ ਪੂੰਜੀਪਤੀਆਂ ਕੋਲ ਕੌਡੀਆਂ ਦੇ ਭਾਅ ਵੇਚ ਦਿੱਤੇ। ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਣੀ। ਇਸੇ ਤਰ੍ਹਾਂ ਸਿਹਤ ਸਹੂਲਤਾਂ ਸਾਡੇ ਕੋਲ ਉਹ ਵੀ ਜਾਂਦੀਆਂ ਲੱਗੀਆਂ, ਰੁਜ਼ਗਾਰ ਮਿਲਣਾ ਨਹੀਂ। ਮੋਦੀ ਕਹਿੰਦਾ ਸੀ ਮੇਰੀ ਸਰਕਾਰ ਬਣਾ ਦਿਓ, ਸਾਲ 'ਚ 2 ਕਰੋੜ ਨੂੰ ਨੌਕਰੀ ਦਊਂਗਾ, ਕਾਲਾ ਧਨ ਇੰਨਾ ਬਾਹਰ ਪਿਆ, ਹਰ ਇੱਕ ਦੇ ਖਾਤੇ 'ਚ 15 ਲੱਖ ਪਾਊਂਗਾ। ਇਹ ਗੁੰਮਰਾਹ ਕਰਕੇ ਲੋਕਾਂ ਤੋਂ ਵੋਟਾਂ ਲੈ ਕੇ ਗੱਦੀ ਤੇ ਬਹਿ ਗਿਆ। ਇਸੇ ਤਰ੍ਹਾਂ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਤੁਹਾਨੂੰ ਧਰਨੇ ਮੁਜ਼ਾਹਰੇ ਰੈਲੀਆਂ ਨਹੀਂ ਕਰਨੀਆਂ ਪੈਣਗੀਆਂ, ਮੇਰਾ ਸਰਕਾਰ ਆ ਲੈਣ ਦਿਓ, ਅੱਜ ਉਹੀ ਭਗਵੰਤ ਮਾਨ ਡੰਡੇ ਨਾਲ ਜਿਹੜੇ ਹੱਕ ਮੰਗਦੇ ਉਹਨਾਂ ਨੂੰ ਕੁੱਟ ਰਿਹਾ, ਜੇਲ੍ਹਾਂ ਵਿੱਚ ਸੁੱਟ ਰਿਹਾ। ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਵੀ ਗਨਮੈਨ ਲੈਣ ਦੀ ਲੋੜ ਨਹੀਂ, ਚੰਗੇ ਕੰਮ ਕਰਾਂਗੇ, ਅੱਜ ਉਹਦਾ ਪਰਿਵਾਰ ਸਣੇ ਉਹ 2000 ਬੰਦਾ ਸਿਕਿਉਰਿਟੀ ਦਾ ਲੈ ਕੇ ਘੁੰਮ ਰਿਹਾ। ਇਸੇ ਤਰ੍ਹਾਂ ਇੱਕ ਗੱਲ ਉਹਨੂੰ ਹੋਰ ਕਹੀ ਸੀ ਵੀ ਹੂਟਰਾਂ ਵਾਲੀਆਂ ਗੱਡੀਆਂ ਨਹੀਂ ਅਸੀਂ ਲਵਾਂਗੇ। ਅੱਜ ਆਲੀਸ਼ਾਨ ਗੱਡੀਆਂ 'ਚ ਘੁੰਮਦੇ ਆ ਤੇ ਹੂਟਰ ਸੜਕਾਂ ਤੇ ਧੜਾ ਧੜ ਵੱਜਦੇ ਆ। ਇਹ ਜਿਹੜੀਆਂ ਸਰਕਾਰਾਂ ਆ, ਇਹ ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨਾਂ ਦੇ ਵਿਰੋਧ 'ਚੋਂ ਆ, ਸਾਡੀਆਂ ਮਿੱਤਰ ਨਹੀਂ। ਇਸ ਕਰਕੇ ਅੱਜ ਅਸੀਂ ਬੰਦ ਕੀਤਾ। ਜੇ ਆਉਣ ਵਾਲੇ ਸਮੇਂ 'ਚ ਮੋਦੀ ਦੀ ਸਰਕਾਰ ਨੇ ਚਾਰ ਲੇਬਰ ਕੋਡ ਰੱਦ ਨਾ ਕੀਤੇ, 12 ਘੰਟੇ ਡਿਊਟੀ ਦਾ ਕਾਨੂੰਨ ਵਾਪਸ ਨਾ ਲਿਆ ਤੇ ਮਜ਼ਦੂਰਾਂ ਦੀ ਤਨਖਾਹ ਘੱਟੋ ਘੱਟ ਦੇਸ਼ ਦੇ 26,000 ਰੁਪਏ ਨਾ ਕੀਤੀ, ਤਾਂ ਜਿੰਨੇ ਠੇਕੇ ਤੇ ਰੱਖੇ ਵਰਕਰ ਆ ਉਹ ਪੱਕੇ ਨਾ ਕੀਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੰਗ ਲੜੀ ਜਾਏਗੀ, ਦੇਸ਼ ਵਿੱਚ ਲੜੀ ਜਾਏਗੀ। ਚਾਹੇ ਅੱਜ ਇੱਕ ਦਿਨ ਦਾ ਬੰਦ ਆ, ਆਉਣ ਵਾਲੇ ਸਮੇਂ ਚਾਹੇ ਜਿੰਨੇ ਦਿਨ ਦਾ ਮਰਜ਼ੀ ਟ੍ਰੇਡ ਯੂਨੀਅਨ ਫੈਸਲਾ ਦੇਣਗੀਆਂ, ਕਿੰਨੇ ਦਿਨ ਦਾ ਬੰਦ ਕਰਨਾ, ਅਸੀਂ ਸਾਰੇ ਲੋਕ ਤਿਆਰ ਵਾਂ। ਚਾਹੇ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਮੋਦੀ ਨੂੰ ਗੱਦੀ ਤੇ ਨਹੀਂ ਰਹਿਣ ਦੇਵਾਂਗੇ, ਭਗਵੰਤ ਮਾਨ ਨੂੰ ਗੱਦੀ ਤੇ ਨਹੀਂ ਰਹਿਣ ਦੇਵਾਂਗੇ। ਜੋ ਇਹਨਾਂ ਨੇ ਲੋਕਾਂ ਨਾਲ ਵਾਅਦਾ ਖਿਲਾਫੀਆਂ ਕੀਤੀਆਂ, ਉਹਦੇ ਖਿਲਾਫ ਲੋਕਾਂ 'ਚ ਜਾਵਾਂਗੇ ਤੇ ਇਹਨਾਂ ਦਾ ਭਾਂਡਾ ਫੋੜਾਂਗੇ ਤੇ ਇਹਨਾਂ ਨੂੰ ਗੱਦੀ ਤੋਂ ਲਾਹਵਾਂਗੇ। ਧੰਨਵਾਦ ਜੀ।
ਤੇ ਸਰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਦਾ ਘਿਰਾਓ ਵੀ ਕੀਤਾ ਜਾਊਗਾ ਕੋਠੀ ਜਾਂ ਕੁਛ ਅੱਗੇ ਵੱਲੋਂ?
ਇਹਦਾ ਸਾਡੀਆਂ ਯੂਨੀਅਨਾਂ ਫੈਸਲਾ ਕਰਨਗੀਆਂ, ਜਿਹੜੀਆਂ ਦੇਸ਼ ਲੈਵਲ ਦੀਆਂ, ਸਟੇਟ ਲੈਵਲ ਦੀਆਂ, ਉਹ ਫੈਸਲੇ ਕੀਤੇ ਜਾਣਗੇ। ਅਸੀਂ ਤਾਂ ਹੁਣ ਇਹ ਚਾਹਾਂਗੇ ਕਿ 27 ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਆਮ ਆਦਮੀ ਆ, ਲੋਕਾਂ ਨੂੰ ਪਤਾ ਲੱਗੇ ਆਮ ਆਦਮੀ ਨਹੀਂ, ਇਹ ਖਾਸ ਆਦਮੀ ਆ। ਇਹਨਾਂ ਨੇ ਮਾਈਨਿੰਗ ਦੇ ਪੈਸੇ ਹੁਣ ਇਹਨਾਂ ਦੇ ਘਰਾਂ 'ਚ ਜਾਣ ਲੱਗ ਪਏ। ਪਹਿਲਾਂ ਕਾਂਗਰਸੀ ਅਕਾਲੀਆਂ ਦੇ ਘਰਾਂ 'ਚ ਜਾਂਦੇ ਸੀ, ਹੁਣ ਇਹਨਾਂ ਦੇ ਘਰਾਂ 'ਚ ਜਾਂਦੇ ਆ। ਤੇ ਇਹ ਜਦੋਂ ਆਇਆ ਗੱਦੀ ਤੇ ਕਹਿੰਦਾ ਮੈਂ ਇੰਨੇ ਪੈਸੇ ਇਕੱਠੇ ਕਰ ਲੈਣੇ ਮਾਈਨਿੰਗ ਚੋਂ ਵੀ, ਹੋਰ GST ਚੋਂ ਵੀ, ਹੋਰ ਪਾਸੇ ਕਿੰਨੇ ਪੈਸੇ ਦੱਸੇ, ਅਸੀਂ ਪੰਜਾਬ ਦਾ ਕਰਜ਼ਾ ਮਾਈਨਸ ਕਰਾਂਗੇ। ਆ ਮਾਈਨਸ ਦਾ ਕੀ ਕਰਨਾ? ਅੱਜ 8500 ਕਰੋੜ ਲੈ ਲਿਆ, ਖੁਸ਼ੀਆਂ ਮਨਾ ਰਹੇ ਆ। 3,78,000 ਕਰੋੜ ਪੰਜਾਬ ਸਿਰ ਕਰਜ਼ਾ ਚੜ ਗਿਆ। ਅੱਜ ਇੱਕ ਬੰਦੇ ਸਿਰ, ਪੰਜਾਬ ਦੇ ਇੱਕ ਬੰਦੇ ਦੇ ਇੱਕ ਬੱਚੇ ਤੇ 1 ਲੱਖ ਤੋਂ ਉੱਪਰ ਦੇਣਦਾਰੀ ਆ। ਇਹ ਕਰਜ਼ਾ ਲੋਕਾਂ ਦੇ ਚੜਾ ਦਿੱਤਾ। ਇਹ ਸਾਡੀਆਂ ਸਰਕਾਰਾਂ ਨਹੀਂ, ਇਹ ਬੇਈਮਾਨ ਠੱਗਾਂ ਦੀਆਂ, ਪੂੰਜੀਪਤੀ ਨੇ, ਸਰਮਾਏਦਾਰ ਜ਼ਗੀਰਦਾਰਾਂ ਦੀਆਂ ਸਰਕਾਰਾਂ।
ਗੁਰਬਖਸ਼ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀ ਜ਼ਿਲ੍ਹਾ ਪ੍ਰਧਾਨ, ਪੰਜਾਬ ਦੀ ਮੀਤ ਪ੍ਰਧਾਨ। ਅੱਜ ਅਸੀਂ ਇਹ ਧਰਨਾ, ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਅੱਜ ਜਿਹੜਾ ਕਿ ਹੜਤਾਲ ਦਾ ਸੱਦਾ ਸੀਗਾ, ਉਹਨੂੰ ਕਾਮਯਾਬ ਕਰਨ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਸਾਡਾ 10 ਜੁਲਾਈ ਨੂੰ ਡਿਮਾਂਡ ਡੇ ਹੁੰਦਾ, ਉਹ ਵੀ ਅੱਜ ਅਸੀਂ ਮਨਾਇਆ, ਜਿਹੜਾ ਕਿ ਅਸੀਂ ਇੱਕ ਮੰਗ ਪੱਤਰ ਦੇਣਾ ਹੁੰਦਾ, ਕੇਂਦਰ ਸਰਕਾਰ ਨੂੰ ਪਹੁੰਚਾਉਣਾ ਹੁੰਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਨੇ ਵੋਟਾਂ ਤੋਂ ਪਹਿਲਾਂ ਜਲੰਧਰ ਜਦੋਂ ਸਾਨੂੰ ਮਿਲੇ ਸੀਗੇ, ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਡਾ ਮਾਣ ਭੱਤਾ ਮੈਂ ਦੁੱਗਣਾ ਕਰੂੰਗਾ। ਪਰ ਦੁੱਗਣਾ ਦਾ ਕੀ ਕਰਨਾ ਸੀ? ਜਿਹੜਾ ਸਾਡਾ ਮਾਣ ਭੱਤਾ ਸਾਨੂੰ ਪਹਿਲਾਂ ਮਿਲਦਾ ਸੀ ਸੈਂਟਰ ਤੇ ਸਟੇਟ ਦਾ, ਉਹ ਵੀ ਨਹੀਂ ਮਿਲਦਾ ਪੂਰਾ। ਉਹ ਵੀ ਕਦੇ ਸਟੇਟ ਦਾ ਮਿਲਦਾ ਤੇ ਕਦੇ ਸੈਂਟਰ ਦਾ ਮਿਲਦਾ। ਤੇ ਸਾਡੇ ਮਹਿਕਮੇ ਨੂੰ ਹਜੇ ਫੋਨ ਦਿੱਤੇ ਨਹੀਂ ਤੇ ਕੰਮ ਦਾ ਬੋਝ ਪਾਇਆ ਜਾ ਰਿਹਾ ਕਿ ਤੁਸੀਂ eKYC ਔਰ FRS ਕਰੋ, ਜਿਹੜਾ ਕਿ ਉਹ ਸਾਡੇ ਭੈਣਾਂ ਦੇ ਆਪਣੇ ਫੋਨਾਂ ਤੋਂ ਜ਼ਬਰਦਸਤੀ ਕਰਵਾ ਰਹੇ ਆ। ਅਸੀਂ ਇਹ ਮੰਗ ਕਰਦੇ ਸਰਕਾਰ ਤੋਂ ਕਿ ਅਸੀਂ ਉਨਾ ਚਿਰ ਇੱਕ ਪਾਈਆ ਫੀਡ ਦੇਣ ਦੇ ਬਦਲੇ ਉਨਾ ਚਿਰ ਅਸੀਂ ਇਹ ਕੰਮ ਨਹੀਂ ਕਰਾਂਗੇ ਜਿੰਨਾ ਚਿਰ ਸਰਕਾਰ ਸਾਨੂੰ ਫੋਨ ਨਹੀਂ ਦਿੰਦੀ ਤੇ ਪੂਰਾ ਰਿਚਾਰਜ ਨਹੀਂ ਦਿੰਦੀ। ਇੱਕ ਫੋਨ ਦੇ ਵਿੱਚ 166 ਰੁਪਏ 66 ਪੈਸੇ ਮਹੀਨੇ ਦੇ ਪਵਾਉਣ ਨੂੰ ਦੇ ਰਹੀ ਹੈ ਸਰਕਾਰ, ਜਿਹੜੀ ਕਿ ਕੋਈ ਵੀ ਹਿੰਦੁਸਤਾਨ ਦੀ ਕੰਪਨੀ ਨਹੀਂ ਜਿਹੜੀ 166 ਰੁਪਏ 66 ਪੈਸੇ ਦੇ ਨਾਲ ਰਿਚਾਰਜ ਕਰੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਪੂਰਾ ਰਿਚਾਰਜ ਭੱਤਾ ਦਿੱਤਾ ਜਾਵੇ ਔਰ ਫੋਨ ਦਿੱਤੇ ਜਾਣ ਤਾਂ ਕਿ ਅਸੀਂ ਫੋਨ ਦਾ ਕੰਮ ਕਰ ਸਕੀਏ। ਔਰ ਜਿਹੜਾ FRS ਔਰ eKYC ਕਰਵਾ ਰਹੇ ਆ, ਉਹ ਅਸੀਂ ਲੋਕਾਂ ਦਾ ਨਹੀਂ ਕਰਾਂਗੇ, ਕਿਉਂਕਿ ਪਾਈਆ ਫੀਡ ਦੇਣ ਦੇ ਬਦਲੇ ਲੋਕਾਂ ਦਾ ਅਸੀਂ ਘਾਣ ਨਹੀਂ ਕਰਵਾਵਾਂਗੇ, ਲੋਕਾਂ ਦੇ ਨਾਲ ਅਸੀਂ ਧੱਕਾ ਨਹੀਂ ਕਰਾਂਗੇ। ਲੋਕਾਂ ਦੇ ਨਾਲ ਠੱਗੀਆਂ ਹੋ ਰਹੀਆਂ। ਜਿਹੜਾ OTP ਅਸੀਂ ਲੈਂਦੇ ਆ ਤੇ ਉਸੇ ਬਹਾਨੇ ਦੇ ਨਾਲ ਬਹੁਤ ਸਾਰੇ ਠੱਗ ਭੈਣਾਂ ਤੋਂ OTP ਲੈਂਦੇ ਆ ਤੇ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਜਾਂਦੇ ਲੱਗਦੇ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਤੇ FRS ਔਰ eKYC ਜਿਹੜਾ ਲੋਕਾਂ ਦਾ ਕਰਨਾ ਉਹ ਬੰਦ ਕੀਤਾ ਜਾਵੇ ਤੇ ਸਾਨੂੰ ਫੋਨ ਦਿੱਤੇ ਜਾਣ ਤਾਂ ਕਿ ਅਸੀਂ ਜਿਹੜਾ ਫੋਨਾਂ ਦਾ ਕੰਮ ਆ ਉਹ ਕਰ ਸਕੀਏ।
ਜਿੰਨਾ ਚਿਰ ਸਾਡੇ ਇੱਕ ਧੂਰੀ ਬਲਾਕ ਦੇ ਵਿੱਚ ਭੈਣ ਦੀ ਮੌਤ ਹੋਈ ਆ, ਉਹ ਵੀ ਇਸੇ ਸਟ੍ਰੈਸ ਦੇ ਵਿੱਚ ਹੋਈ ਆ ਕਿ ਫੋਨ ਉਹਨਾਂ ਨੂੰ ਸੁਪਰਵਾਈਜ਼ਰ ਦਬਾਅ ਪਾ ਰਹੀ ਸੀ ਕਿ ਤੁਸੀਂ ਜਲਦੀ ਤੋਂ ਜਲਦੀ ਫੋਨ ਤੇ FRS eKYC ਕਰੋ, ਪਰ ਉਹ ਭੈਣ ਦੇ ਕੋਲ ਆਪਣਾ ਫੋਨ ਨਹੀਂ ਸੀ ਕਿਉਂਕਿ ਉਹ ਘਰੋਂ ਬਹੁਤ ਉਹਦੇ ਹਾਲਾਤ ਮਾੜੇ ਸਨ, ਜਿਹੜਾ ਕਿ ਉਹ ਆਪਣੇ ਬੱਚੇ ਦੇ ਫੋਨ ਤੋਂ 11 ਵਜੇ ਰਿਪੋਰਟ ਭੇਜਦੀ ਸੀ ਤੇ ਉਹਦੀ ਮੌਤ ਹੋ ਗਈ। ਮੀਟਿੰਗ ਦੇ ਵਿੱਚ ਬੈਠਿਆਂ ਸੁਪਰਵਾਈਜ਼ਰ ਕਹਿ ਰਹੀ ਆ ਕਿ ਤੁਸੀਂ ਉਹਦੇ ਬੱਚੇ ਨੂੰ ਕਿ ਤੁਸੀਂ ਆ ਕੇ ਆਪਣੀ ਮੰਮੀ ਦੀ ਲਾਸ਼ ਲੈ ਜਾਓ, ਤੁਹਾਡੀ ਮਾਂ ਦੀ ਡੈਥ ਹੋ ਗਈ ਆ। ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹ ਉਹਨਾਂ ਦਾ ਪੋਸਟਮਾਰਟਮ ਕਰਵਾਉਂਦੇ ਜਾਂ ਉਹਨਾਂ ਦਾ ਉਹ ਐਂਬੂਲੈਂਸ ਨੂੰ ਫੋਨ ਕਰਦੇ ਕਿ ਉਹ ਲਾਸ਼ ਆਪ ਭੇਜਦੇ, ਪਰ ਸਾਡੀਆਂ ਭੈਣਾਂ ਨੇ ਇੰਨੀ ਮਤਲਬ ਕਿ ਜੱਦੋ ਜਹਿਦ ਕੀਤੀ ਕਿ ਉਸ ਦੀ ਲਾਸ਼ ਘਰੋਂ ਲਿਆ ਕੇ ਪੋਸਟਮਾਰਟਮ ਕਰਵਾ ਕੇ ਉਸ ਭੈਣ ਨੂੰ 4 ਲੱਖ ਰੁਪਈਆ ਦਵਾਇਆ। ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਉਹਦੇ ਬੱਚੇ ਨੂੰ ਸਰਕਾਰੀ ਜੌਬ ਦਿੱਤੀ ਜਾਵੇ ਤੇ ਬਣਦਾ ਜਿੰਨਾ ਵੀ ਮੁਆਵਜ਼ਾ ਉਹ ਦਿੱਤਾ ਜਾਵੇ।
ਐਸੋਸੀਏਸ਼ਨ ਪੰਜਾਬ ਆਫ ਇੰਡੀਆ ਦਾ ਸੂਬਾ ਪ੍ਰਧਾਨ ਹਾਂ ਤੇ ਉਸ ਦੇ ਸਬੰਧ ਵਿੱਚ ਜਿਹੜੀ ਅੱਜ 9 ਤਰੀਕ ਨੂੰ ਹੜਤਾਲ ਹੋ ਰਹੀ ਹੈ, ਉਸ ਦੇ ਵਿੱਚ ਜਿੱਥੇ ਲੋਕ ਆਪਣੀਆਂ ਆਪਣੀਆਂ ਮੰਗਾਂ ਦੇ ਸਬੰਧ ਵਿੱਚ ਅੱਜ ਹੜਤਾਲ ਕਰ ਰਹੇ ਆ, ਉੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਲੋਕਤੰਤਰ ਦੇ ਵਿੱਚ ਪੱਤਰਕਾਰਤਾ ਨੂੰ ਚੌਥੇ ਸਤੰਭ ਵਜੋਂ ਸਰਕਾਰਾਂ ਕਹਿੰਦੀਆਂ ਨੇ ਵੀ ਲੋਕਤੰਤਰ ਵਿੱਚ ਚੌਥਾ ਸਤੰਭ ਜਿਹੜਾ ਪੱਤਰਕਾਰ ਹੈ, ਪਰ ਪੱਤਰਕਾਰਾਂ ਦੇ ਉੱਤੇ ਵੀ ਅੱਜ ਸਰਕਾਰ ਵਧੀਕੀਆਂ ਕਰ ਰਹੀ ਹੈ। ਜਗ੍ਹਾ ਜਗ੍ਹਾ ਦੇ ਉੱਤੇ ਉਹਨਾਂ ਦੇ ਕੰਮ ਕਰਨ ਦੇ ਉੱਤੇ ਕਿੰਤੂ ਪਰੰਤੂ ਕਰਕੇ ਪਰਚੇ ਦਰਜ ਕੀਤੇ ਜਾ ਰਹੇ ਆ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਜਿਵੇਂ ਕਿ ਤਲਵਾੜਾ ਵਿੱਚ ਦੀਪਕ ਠਾਕਰ ਦੇ ਉੱਤੇ ਪਰਚਾ ਦਰਜ ਇਸ ਕਰਕੇ ਕੀਤਾ ਗਿਆ ਵੀ ਉਹ ਲੋਕਾਂ ਦੀ ਲੋਕ ਵਿਰੋਧ ਨੀਤੀਆਂ ਦੀ, ਜਿਹੜੇ ਕਿ ਉੱਥੇ ਮਾਈਨਿੰਗ ਹੋ ਰਹੀ ਆ, ਉਹਦੀ ਵਿਰੋਧ ਵਿੱਚ ਲਗਾਤਾਰ ਕਵਰੇਜ ਕਰ ਰਿਹਾ ਸੀ, ਉਹਦੇ ਉੱਤੇ ਇਸ ਗੱਲ ਕਰਕੇ ਉਹਤੇ ਪਰਚਾ ਦਰਜ ਕੀਤਾ। ਅਸੀਂ ਉਹਦੀ ਨਿਖੇਧੀ ਕਰਦੇ ਹਾਂ, ਜਿੱਥੇ ਅਸੀਂ ਲੋਕਾਂ ਦੀਆਂ ਇਹ ਹੜਤਾਲ ਦੇ ਵਿੱਚ ਸਮਰਥਨ ਕਰਦੇ ਹਾਂ, ਕਿਉਂਕਿ ਜਿਹੜੀਆਂ ਪਾਲਿਸੀਆਂ ਲੋਕਾਂ ਦੀਆਂ ਬਾਕੀ ਲੋਕਾਂ ਤੇ ਲਾਗੂ ਹੁੰਦੀਆਂ, ਪੱਤਰਕਾਰਾਂ ਤੇ ਵੀ ਓਨੀਆਂ ਹੀ ਲਾਗੂ ਹੁੰਦੀਆਂ। ਇਸ ਕਰਕੇ ਅਸੀਂ ਉਸ ਸੰਦਰਭ ਵਿੱਚ ਇਸ ਜਿਹੜਾ ਸੰਘਰਸ਼ ਹੈ ਇਹਦਾ ਸਮਰਥਨ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਉਹਨਾਂ ਨੇ ਲੋਕ ਵਿਰੋਧੀ ਨੀਤੀਆਂ ਤੋਂ ਮੋੜਾ ਨਾ ਵੱਟਿਆ ਤਾਂ ਆਉਣ ਵਾਲੇ ਸਮੇਂ ਵਿੱਚ ਲੋਕ ਹੋਰ ਤਿੱਖੇ ਸੰਘਰਸ਼ਾਂ ਲਈ ਮਜਬੂਰ ਹੋਣਗੇ।
ਧਰਨਾ ਪ੍ਰਦਰਸ਼ਨ ਇੱਥੇ ਸਮਾਪਤੀ ਹੋ ਗਈ ਜਾਂ ਕਿ ਹੋਰ ਵੀ ਵਗੈਰਾ ਜਾਊਗਾ ਜੀ?
ਹੈਂ?
ਅੱਜ ਧਰਨਾ ਪ੍ਰਦਰਸ਼ਨ ਇੱਥੇ ਸਮਾਪਤੀ ਹੋ ਗਈ ਜਾਂ ਹੋਰ?
ਜਿੱਥੋਂ ਤੱਕ ਇਹ ਹੜਤਾਲ ਦੀ ਸਵਾਲ ਆ, ਹਿੰਦੁਸਤਾਨ ਪੱਧਰ ਤੇ ਅੱਜ ਇੱਕ ਦਿਨ ਦੀ ਹੜਤਾਲ ਆ, ਲੇਕਿਨ ਜਿਹੜੇ ਪਨ ਬੱਸ ਦੇ ਮੁਲਾਜ਼ਮ ਹੈ ਇਹ 3 ਦਿਨ ਦੀ ਹੜਤਾਲ ਤੇ ਆ, ਕਿਉਂਕਿ ਇਹਨਾਂ ਦੇ ਨੌਕਰੀਆਂ 'ਚ ਇਹਨਾਂ ਨੂੰ ਪੱਕਿਆ ਨਹੀਂ ਕੀਤਾ ਗਿਆ। ਉਹਨਾਂ ਦੀ ਮੰਗ ਆ ਵੀ ਸਾਨੂੰ ਪੱਕਿਆਂ ਕੀਤਾ ਜਾਵੇ ਤੇ ਬਾਕੀ ਜਿਹੜੇ ਹੋਰ ਸਾਨੂੰ ਭੱਤੇ ਹੈਗੇ ਪਰ ਰੈਗੂਲਰ ਮੁਲਾਜ਼ਮਾਂ ਵਾਂਗੂ ਦਿੱਤੇ ਜਾਣ, ਤਾਂ ਕਰਕੇ ਉਹ 3 ਦਿਨ ਦੀ ਹੜਤਾਲ ਤੇ ਹੈ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।